ਸਿੰਘਾਂ ਨੂੰ ਹੁਕਮ ਕੀਤਾ, ਸਿੰਘੋ ਸਰਸਾ ਨੂੰ ਪਾਰ ਕਰ ਜਾਵੋ। ਜਦੋਂ ਸਿੰਘ ਸਰਸਾ ਨੂੰ ਪਾਰ ਕਰਨ ਲੱਗੇ, ਗੁਰੂ ਪਰਿਵਾਰ ਸਰਸਾ ਨੂੰ ਪਾਰ ਕਰਨ ਲੱਗਾ, ਕਲੈਣੀ ਸਰਸਾ ਦਾ ਵੇਗ ਤੇਜ਼ ਹੋ ਗਿਆ, ਬਾਰਿਸ਼ ਪੈ ਰਹੀ ਹੈ। ਜਦੋਂ ਵੇਗ ਤੇਜ਼ ਹੋਇਆ, ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਕੀਮਤੀ ਘੋੜੇ, ਕੀਮਤੀ ਗ੍ਰੰਥ ਸਰਸਾ ਦੀ ਭੇਟ ਹੋ ਗਏ। ਕਈਆਂ ਸਿੰਘਾਂ ਦੀ ਸ਼ਹਾਦਤ ਹੋ ਗਈ। ਬਿਰਧ ਮਾਈਆਂ, ਬਿਰਧ ਬਜ਼ੁਰਗ ਉਸ ਪਾਣੀ ਵਿੱਚ ਸੁੱਟ ਗਏ। ਪਾਤਸ਼ਾਹ ਮਹਾਰਾਜ ਦਾ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਚਾਲੀ ਸਿੰਘਾਂ ਨੂੰ ਲੈ ਕੇ ਇੱਧਰ ਰੋਪੜ ਦੀ ਧਰਤੀ ਵੱਲ ਨੂੰ ਜਾਂਦੇ ਨੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਨਾਲ ਨੇ। ਮਾਤਾਵਾਂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਉਹ ਦਿੱਲੀ ਵੱਲ ਨੂੰ ਭਾਈ ਮਨੀ ਸਿੰਘ ਲੈ ਕੇ ਚਲਾ ਜਾਂਦਾ। ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਖੇੜੀ ਵੱਲ ਜਾਂਦੇ ਨੇ। ਜਿਵੇਂ ਹੱਸਦਾ ਵਸਦਾ ਗੁਰੂ ਦਾ ਪਰਿਵਾਰ ਸਰਸਾ ਦੇ ਘਾਟ ਦੇ ਉੱਤੇ ਜਾ ਕੇ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ। ਉਹ ਦੁੱਖਾਂ ਦਰਦਾਂ ਦੀ ਦਾਸਤਾਨ ਨੂੰ ਪ੍ਰੇਮ ਸਿੰਘ ਪਦਮ ਦਾ ਢਾਡੀ ਜਥਾ, ਭਾਈ ਸਾਹਿਬ ਭਾਈ ਦਿਲਬਾਗ ਸਿੰਘ ਕੌਣੀ, ਕੁਲਵਿੰਦਰ ਸਿੰਘ ਰਣੀਆਂ, ਸਰੰਗੀ ਬਾਗ ਲਖਵਿੰਦਰ ਸਿੰਘ ਕੋਟਲੀ ਆਪ ਜੀ ਦੇ ਸਰਵ ਉਹ ਪੇਸ਼ ਕਰ ਰਹੇ ਨੇ।
ਸਰਸਾ ਦਾ ਪਾਣੀ ਅੱਗੇ ਠਾਠਾਂ ਮਾਰਦਾ, ਸਰਸਾ ਦਾ ਪਾਣੀ ਅੱਗੇ ਠਾਠਾਂ ਮਾਰਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ। ਮਾਵਾਂ ਨੂੰ ਨਾ ਪੁੱਤਰਾਂ ਨੇ ਮੱਥਾ ਟੇਕਿਆ, ਪੁੱਤਰਾਂ ਦੀ ਕੰਡ ਨੂੰ ਨਾ ਮਾਵਾਂ ਵੇਖਿਆ। ਮਾਵਾਂ ਨੂੰ ਨਾ ਪੁੱਤਰਾਂ ਨੇ ਮੱਥਾ ਟੇਕਿਆ, ਪੁੱਤਰਾਂ ਦੀ ਕੰਡ ਨੂੰ ਨਾ ਮਾਵਾਂ ਵੇਖਿਆ। ਪੱਤਾ ਪੱਤਾ ਹੋ ਗਿਆ ਸੀ ਗੁਲਨਾਰ ਦਾ, ਪੱਤਾ ਪੱਤਾ ਹੋ ਗਿਆ ਸੀ ਗੁਲਨਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ। ਤੁਰ ਪਏ ਅਨੰਦਪੁਰੋਂ ਅੱਧੀ ਰਾਤ ਨੂੰ, ਵੈਰੀਆਂ ਵਿਖਾਤਾ ਆਪਣੀ ਔਕਾਤ ਨੂੰ, ਤੁਰ ਪਏ ਅਨੰਦਪੁਰੋਂ ਅੱਧੀ ਰਾਤ ਨੂੰ, ਵੈਰੀਆਂ ਵਿਖਾਤਾ ਆਪਣੀ ਔਕਾਤ ਨੂੰ। ਹੋਇਆ ਹੱਲਾ ਵੈਰੀਆਂ ਦੀ ਭਰ ਮਾਰਦਾ, ਹੋਇਆ ਹੱਲਾ ਵੈਰੀਆਂ ਦੀ ਭਰ ਮਾਰਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ। ਪਿੱਛੇ ਅੱਗੇ ਪਾਣੀ ਸੀ ਦਵਾਰ ਦੀ, ਕੁਦਰਤ ਤੱਕੋ ਕੀ ਮਜ਼ਾਕ ਕਰਦੀ। ਪਿੱਛੇ ਅੱਗੇ ਪਾਣੀ ਸੀ ਦਵਾਰ ਦੀ, ਕੁਦਰਤ ਤੱਕੋ ਕੀ ਮਜ਼ਾਕ ਕਰਦੀ। ਜੰਮਦਾ ਸੀ ਖੂਨ ਪਾਲਾ ਕੰਨ ਫਾੜਦਾ, ਜੰਮਦਾ ਸੀ ਖੂਨ ਪਾਲਾ ਕੰਨ ਫਾੜਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ। ਕਿਸੇ ਨੂੰ ਨਾ ਤੱਕ ਸਕਿਆ ਅੱਖ ਭਰ ਸੀ, ਜਰ ਲਿਆ ਲੋਹੜੀ ਸਬਰ ਕਰ ਸੀ। ਕਿਸੇ ਨੂੰ ਨਾ ਤੱਕ ਸਕਿਆ ਅੱਖ ਭਰ ਸੀ, ਜਰ ਲਿਆ ਲੋਹੜੀ ਸਬਰ ਕਰ ਸੀ। ਸਾਂਝਾ ਬੋਲ ਹੋਇਆ ਨਾ ਸੀ ਜਾਂਦੀ ਵਾਰ ਦਾ, ਸਾਂਝਾ ਬੋਲ ਹੋਇਆ ਨਾ ਸੀ ਜਾਂਦੀ ਵਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ, ਪੈ ਗਿਆ ਵਿਛੋੜਾ ਗੁਰੂ ਪਰਿਵਾਰ ਦਾ। ਓ ਹੋ।